ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤੁਹਾਡੇ ਰੂਬਰੂ ਹੋ ਰਹੇ ਹਾਂ ਹੁਣੇ ਹੁਣੇ ਆਪਣਾ ਵਿਸਾਖੀ ਮੇਲਾ 4, 5, 6 ਅਪ੍ਰੈਲ ਨੂੰ ਜਿਹੜਾ ਚੱਲਿਆ, ਉਹਦੇ ਸੰਬੰਧ 'ਚ ਗੱਲਬਾਤ ਕਰਨ ਲਈ। ਗੱਲਬਾਤ ਦੇ ਮੇਨ ਮਕਸਦ ਇੱਕੋ ਹੀ ਆ ਕਿ ਅਸੀਂ ਹਰ ਰੋਜ਼ ਜੋ ਵੀ ਸਾਂਝੇ ਘਰ 'ਚ ਵਾਪਰਦਾ ਉਹਨੂੰ ਵੇਖ ਕੇ ਸਾਡਾ ਜਿਹੜਾ ਸਿਰ ਹੈ ਉਹ ਹੋਰ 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 ਨੀਵਾਂ ਹੋਈ ਜਾ ਰਿਹਾ ਉਹਦੀਆਂ ਬਖਸ਼ਿਸ਼ਾਂ ਅੱਗੇ, ਕਿ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਆ। ਹਮੇਸ਼ਾ ਹੀ ਅਸੀਂ ਇੱਕ ਸਾਂਝਾਂ ਨੂੰ ਮੁੱਖ ਰੱਖ ਕੇ ਈਵੈਂਟ ਜਦੋਂ ਕਰਾਉਂਦੇ ਹਾਂ, ਉਹ ਈਵੈਂਟ ਖਤਮ ਹੋਣ ਦੇ ਨੇੜੇ ਉਹ ਰੂਪ ਧਾਰਨ ਕਰ ਜਾਂਦਾ ਜਿਹਨੂੰ ਅਸੀਂ ਵੀ ਆਪਾਂ ਪੰਜਾਬੀ 'ਚ ਕਹਿੰਦੇ ਨੇ ਹਵਾਕ ਖੜ੍ਹੇ ਦੇਖਦੇ ਰਹਿ ਜਾਂਦੇ ਹਾਂ ਕਿ ਇਹ ਕੀ ਹੋ ਗਿਆ।
ਖੜ੍ਹੇ ਦੇਖਦੇ ਰਹਿ ਜਾਂਦੇ ਆ ਜੀ।
ਸੋ ਇਸ ਮੇਲੇ ਦੇ ਵਿੱਚ ਬੜੇ ਅਲੱਗ-ਅਲੱਗ ਪੱਖ ਸੀਗੇ। ਕੁਛ ਦੁਕਾਨਦਾਰ ਜਿਹੜੇ ਪੰਜਾਬ ਤੋਂ ਅਲੱਗ-ਅਲੱਗ ਜਗ੍ਹਾ ਤੋਂ ਆਏ, ਉਹਨਾਂ ਨੇ ਦੁਕਾਨਾਂ ਲਾਈਆਂ।
ਦੁਕਾਨਾਂ ਬਹੁਤ ਜ਼ਿਆਦਾ ਸੀ ਇਸ ਵਾਰ ਆਪਣੀਆਂ ਅਤੇ ਬਹੁਤ ਦੂਰੋਂ ਦੂਰੋਂ ਆਏ ਸੀਗੇ।
ਬਿਲਕੁਲ।
ਪਹਿਲਾਂ ਤਾਂ ਬੜਾ ਮੈਨੂੰ ਵਧੀਆ ਵੀ ਲੱਗਿਆ ਅਤੇ ਹਾਸਾ ਵੀ ਨਿਕਲਿਆ ਕਿ ਪਹਿਲਾਂ ਇੰਗਲਿਸ਼ ਦੀਆਂ ਦੁਕਾਨਾਂ ਨਾਲ ਹੀ ਪੰਜਾਬੀ ਵਾਲੇ ਵੀ ਆ ਗਏ। ਉਹ ਬੜਾ ਵਧੀਆ ਕੰਬੀਨੇਸ਼ਨ ਬਣਿਆ ਉਹਨਾਂ ਦਾ ਨਾ।
ਹਾਂ ਹਾਂ, ਮਤਲਬ ਇਹ ਤਾਂ ਕੀ ਕਮਾਲ ਸੀ ਕਿ ਪ੍ਰਿੰਟਿੰਗ ਦੀਆਂ, ਬੁੱਕਸ ਦੀਆਂ ਅਤੇ ਜਿਹੜੀ ਆ ਕੈਮੀਕਲ ਫਰੀ ਸੋਪ ਨੇ ਜਾਂ ਕੈਂਡੀਆਂ ਨੇ।
ਬੁੱਕਸ ਦੀਆਂ ਦੁਕਾਨਾਂ, ਹੋਮਮੇਡ ਜਿਹੜੇ ਘਰੇ ਬਣਾਉਂਦੇ ਆ ਅਚਾਰ, ਸੋਪ, ਮੁਰੱਬੇ ਘਰ ਬਣਾਉਂਦੇ ਆ, ਉਹ ਬਹੁਤ ਸੀ।
ਹਾਂਜੀ। ਅਤੇ ਕੱਪੜੇ ਦੀਆਂ, ਜਿਊਲਰੀ ਦੀਆਂ, ਜਿਹੜੀਆਂ ਵੁੱਡ ਕਰਾਫਟ ਦੀਆਂ ਅਤੇ ਇੱਕ ਕਾਰਡ ਰੀਡਿੰਗ ਦੀਆਂ, ਸਕੈਚ, ਹਾਂ ਸਕੈਚ।
ਅਤੇ ਹਾਂਜੀ। ਹਾਂਜੀ, ਅਤੇ ਕਾਰਡ ਰੀਡਿੰਗ ਅਤੇ ਜੁਐਲਰੀ, ਲੇਡੀਜ਼ ਲਈ ਜੁਐਲਰੀ ਦੀਆਂ ਦੁਕਾਨਾਂ ਬੜੀਆਂ ਸੋਹਣੀਆਂ ਸੀ।
ਸਾਨੂੰ ਖੁਸ਼ੀ ਇਸ ਗੱਲ ਦੀ ਆ ਕਿ
ਇੱਕ ਹੋਰ ਵੀ ਸੀ, ਮੈਂ ਦੱਸਣਾ ਚਾਹੁੰਦੀ ਹਾਂ, ਗੁੜ ਦੀਆਂ, ਜਿਹੜੇ ਕਿ ਇੱਕ ਸਪੈਸ਼ਲੀ ਬਾਹਰੋਂ ਕਪਲ ਆਇਆ ਹੋਇਆ ਆ।
ਹਾਂ ਬਿਲਕੁਲ, ਸਾਂਝੇ ਘਰ ਦੇ ਵਿੱਚ ਅਸੀਂ ਜਦੋਂ ਵੀ ਬੈਠਦੇ, ਸਾਨੂੰ ਕੋਈ ਫੋਨ ਕਰਦਾ ਸੀ, ਜਿਹੜਾ ਬੰਦਾ ਕਹਿੰਦਾ ਸੀ ਜੀ ਮੈਂ ਕਦੇ ਇਹ ਕੰਮ ਕੀਤਾ ਨਹੀਂ, ਉਹਦੇ ਲਈ ਮੋਸਟ welcome ਹੁੰਦਾ ਸੀ ਕਿ ਤੁਸੀਂ ਬੇਫਿਕਰ ਆ ਜਾਓ ਕਿਉਂਕਿ ਤੁਸੀਂ ਘਰੇ ਹੀ ਆਉਣਾ।
ਹਾਂ।
ਅਤੇ ਇੱਥੇ ਕੋਈ ਕਮਰਸ਼ੀਅਲ ਪ੍ਰੋਜੈਕਟ ਤਾਂ ਹੈ ਨਹੀਂ ਸੀ, ਜਿਵੇਂ ਪਹਿਲਾਂ ਹੀ ਅਸੀਂ ਦੱਸਿਆ ਕਿ ਇਸ ਮੇਲੇ ਨੂੰ ਕਰਵਾਉਣ ਦੇ ਵਿੱਚ ਅਸੀਂ ਕੋਈ ਡੋਨੇਸ਼ਨ ਨਹੀਂ ਲੈਂਦੇ। ਦੁਕਾਨਦਾਰ ਕੁਛ ਸਹਿਯੋਗ ਦਿੰਦੇ ਨੇ, ਪਰ ਉਹਦੇ ਨਾਲ 50% ਵੀ ਕਵਰ ਨਹੀਂ ਹੁੰਦਾ ਸਾਨੂੰ।
ਹਾਂਜੀ। ਨਹੀਂ, ਕਿਉਂਕਿ ਖਰਚ ਹੁਣ ਦੇਖੋ, ਐਡਾ ਵੱਡਾ ਟੈਂਟ ਲਾਉਣਾ, ਪੱਖੇ, ਇੰਨਾ ਅਰੇਂਜਮੈਂਟ ਕਰਨਾ।
ਸਾਡੇ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਬੱਚਿਆਂ ਨੇ ਜਾਂ ਸਾਡੇ ਕੁਛ ਦੋਸਤਾਂ ਮਿੱਤਰਾਂ ਨੇ ਸਾਨੂੰ ਹਮੇਸ਼ਾ ਹੀ ਇਹੋ ਜਿਹੇ ਮੇਲੇ ਲਾਉਣ ਲਈ ਪ੍ਰੇਰਿਆ ਅਤੇ ਇਸ ਵਾਰ ਉਹਨਾਂ ਦੀ ਪ੍ਰੇਰਨਾ ਸਦਕਾ ਹੀ
ਬਿਲਕੁਲ, ਉਹਨਾਂ ਨੇ ਬਹੁਤ ਵੱਡਾ ਹੌਸਲਾ ਦਿਖਾਇਆ। ਪਹਿਲਾਂ ਤਾਂ ਸ਼ਾਇਦ ਆਪਾਂ ਥੋੜ੍ਹੀ ਜਿਹੀ ਸਲਾਹ ਵੀ ਕਰ ਰਹੇ ਸੀ ਨਾ ਕਰੀਏ।
ਨਹੀਂ ਜਿਹੜਾ ਐਤਕੀ ਆਪਾਂ ਮੇਲਾ ਜਿਹੜਾ, ਮਤਲਬ ਤੁਸੀਂ ਇਹ ਲਾਓ ਵੀ ਅਸੀਂ ਉਹਦੇ ਵਿੱਚ 2 ਦਿਨ ਸ਼ਾਮ ਨੂੰ ਜਿਹੜਾ ਸੰਗੀਤ ਦਾ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਆਪਣੇ ਬਠਿੰਡੇ ਤੋਂ ਕੁਝ ਕਲਾਕਾਰ ਆਏ, ਹੈ ਨਾ
ਪ੍ਰੀਤੋ ਬਠਿੰਡਾ ਗਰੁੱਪ ਆ, ਜਿਨ੍ਹਾਂ ਨੇ ਪਹਿਲੇ ਦਿਨ ਬੜਾ ਸੋਹਣਾ ਸੁਹਾਗ, ਘੋੜੀਆਂ ਤੇ ਗਿੱਧੇ ਦੇ ਨਾਲ ਜਿਹੜਾ ਮਾਹੌਲ ਬਹੁਤ ਸੋਹਣਾ ਬਣਾਇਆ।
ਜੀ, ਕਮਾਲ ਦੀ ਗਾਇਕੀ, ਹੈ ਨਾ। ਹਾਂ, ਉਹ 'ਚ ਖੂਬਸੂਰਤੀ ਇਹ ਸੀ ਕਿ ਜਿੰਨੀਆਂ ਵੀ ਲੇਡੀਜ਼ ਤੁਸੀਂ ਨੱਚਦੀਆਂ ਸੀ, ਮੈਂ ਸਾਈਡ 'ਤੇ ਖੜ੍ਹ ਕੇ ਵੇਖ ਰਿਹਾ ਸੀ, ਦੇਖੋ ਇਹਨਾਂ 'ਚ ਕੋਈ ਇੱਕ ਦੂਜੇ ਨੂੰ ਜਾਣਦੀ ਨਹੀਂ, ਹੈ ਨਾ, ਇੰਨਾ ਰੱਜ ਕੇ ਨੱਚੇ।
ਹਾਂਜੀ ਹਾਂਜੀ। ਇੱਕ ਕੁੜੀ ਬੜਾ ਸੋਹਣਾ ਨੱਚਦੀ ਸੀ, ਉਹ ਬਾਅਦ ਚ ਪਤਾ ਲੱਗਿਆ ਮੈਨੂੰ ਉਹ ਬਠਿੰਡੇ ਤੋਂ ਸੀ। ਉਹ ਦੁਕਾਨ ਦੇ ਵਿੱਚ ਆਏ ਨਾਲ ਆਏ ਸੀ।
ਇੱਕ ਬੱਚੀ ਆਈ ਮੁਕਤਸਰ ਤੋਂ, ਹੈ ਨਾ, ਇੱਕ ਭਾਈ ਸਾਹਿਬ ਆਏ ਮਾਣੂਕੇ ਤੋਂ ਮੋਟਰਸਾਈਕਲ ਤੋਂ, ਅੰਮ੍ਰਿਤਸਰ ਤੋਂ, ਸੁਨਾਮ ਤੋਂ, ਪੰਜਾਬ ਦਾ ਕੋਈ ਹਿੱਸਾ ਨਹੀਂ ਜਿੱਥੋਂ ਇਸ ਮੇਲੇ ਦੇ ਵਿੱਚ ਲੋਕ ਸ਼ਾਮਲ ਨਹੀਂ ਹੋਏ।
ਹਾਂਜੀ, ਉਹਨੇ ਪ੍ਰੈਜੈਂਟੇਸ਼ਨ ਕੀਤੀ।
ਅਤੇ ਜਿਹੜਾ ਆਖਰੀ ਦਿਨ ਅਦਭੁਤ ਨਜ਼ਾਰਾ ਬੰਨਿਆ, ਉਹ ਸੀ ਸਾਡੇ ਬੱਚੇ ਜਿਹੜੇ ਨਵਜੋਤ ਸਿੰਘ ਮੰਡੇਰ ਬਾਈ ਜੀ, ਉਹਨਾਂ ਦੇ ਬੱਚੇ, ਉਹਨਾਂ ਦੀ ਟੀਮ, ਜਿਨ੍ਹਾਂ ਨੂੰ ਮੈਂ ਕਹੂੰਗਾ ਕਿ ਸ਼ੁਕਰ ਹੈ ਪੰਜਾਬ ਦਾ ਕਿ ਇਹੋ ਜਿਹੇ ਬੱਚੇ ਅਜੇ ਬਚੇ ਨੇ ਅਤੇ ਇੰਨੀਆਂ ਪਿਆਰੀਆਂ ਰੂਹਾਂ, ਇੰਨੇ ਸੋਹਣੇ ਸੁਨੱਖੇ, ਕਿਆ ਚਿੱਟੇ ਕੁੜਤੇ ਪਜਾਮੇ 'ਚ ਕਿਆ ਉਹਨਾਂ ਨੇ ਗਾਇਕੀ ਗਾਈ, ਹੈ ਨਾ।
ਹਾਂਜੀ, ਬਹੁਤ ਬਹੁਤ ਪਿਆਰੇ। ਮੈਨੂੰ ਸਭ ਤੋਂ ਵਧੀਆ ਉਹਨਾਂ ਦੀ ਚੀਜ਼ ਲੱਗੀ ਕਿ ਪੂਰਾ ਪਰਿਵਾਰ ਇਕੱਠਾ, ਉਸ ਪਰਿਵਾਰ ਦੇ ਵਿੱਚ ਜਾਂ ਉਹ ਬੱਚੇ ਕਿਵੇਂ ਗਲਤ ਗਾ ਲੈਣਗੇ ਜਿੱਥੇ ਮੂਹਰੇ ਮਾਂ ਬੈਠੀ ਸੁਣਦੀ ਆ, ਪਿਓ ਸਟੇਜ ਤੇ ਨਾਲ ਆ, ਹਨਾ।
ਹਾਂ, ਮਾਂ ਬੈਠੀ ਹੈ, ਬਿਲਕੁਲ।
ਮੈਨੂੰ ਲੱਗਿਆ ਵੀ ਇਹ ਤੋਂ ਵੱਡੀ ਅਮੀਰੀ ਕੋਈ ਨਹੀਂ, ਤੇ ਸੱਚੀ ਉਹਨਾਂ ਤੋਂ ਅੱਖ ਨਹੀਂ ਸੀ ਲਹਿੰਦੀ।
ਨਵਜੋਤ ਸਿੰਘ ਉਹਨਾਂ ਦੀ ਗਾਇਕੀ ਨੂੰ ਦੇਖੋ, ਹੈਰਾਨੀ ਇਹ ਸੀ ਵੀ ਉਹਨਾਂ ਦੇ ਲੱਗਣ ਤੋਂ ਪਹਿਲਾਂ ਲੋਕੀ ਕਿਵੇਂ ਕੁਰਸੀਆਂ 'ਤੇ ਆ ਕੇ ਬੈਠ ਗਏ ਸੀ ਅਤੇ ਕਿਵੇਂ 2.5 ਘੰਟੇ ਦੇ ਕਰੀਬ ਉਹਨਾਂ ਦੀ ਗਾਇਕੀ ਚੱਲੀ ਅਤੇ 1.5 ਘੰਟੇ ਦੀ ਰਿਕਾਰਡਿੰਗ ਵੀ ਇੱਕ ਨਵਾਂ ਸ਼ੋਅ ਬਣ ਗਿਆ, ਹੈ ਨਾ।
ਹਾਂਜੀ ਹਾਂ। ਹਾਂਜੀ ਹਾਂ।
ਕਿੰਨੇ ਆਪਣੇ ਦੋਸਤਾਂ ਮਿੱਤਰਾਂ ਨੇ ਨੱਚ ਨੱਚ ਕੇ ਆਨੰਦ ਮਾਣਿਆ।
ਉਹ ਨਾ ਸਟੇਜ ਤੋਂ ਥੱਲੇ ਉਤਰ ਕੇ ਉਹਨਾਂ ਨੇ ਫਿਰ ਅਸਲੀਅਤ 'ਚ ਅਖਾੜੇ ਵਾਂਗ ਲਾਇਆ, ਜਿਵੇਂ ਹਰ ਇੱਕ ਦੇ ਮੂਹਰੇ ਜਾ ਜਾ ਕੇ ਗਾਉਂਦੇ ਸੀ ਤਾਂ ਇੰਨਾ ਪਿਆਰ ਆਉਂਦਾ ਸੀ।
ਬਿਲਕੁਲ
ਲੇਡੀਜ਼ ਨੇ ਤਾਂ ਮੈਨੂੰ ਲੱਗਦਾ ਕੱਲੀ ਕੱਲੀ ਨੇ ਕਿਹਾ ਆ ਵੀ ਮੁੰਡਿਆਂ ਨੂੰ ਘੁੱਟ ਕੇ ਅਸੀਂ ਜੱਫੀ 'ਚ ਲਈਏ, ਹਰ ਇੱਕ ਨੂੰ ਉਹਨਾਂ ਦੇ ਵਿੱਚ ਆਪਣੇ ਬੱਚੇ ਦਿਸਦੇ ਸੀ ਤੇ ਸਭ ਨੇ ਬੜਾ ਉਹਨਾਂ ਦੀ ਰਿਸਪੈਕਟ ਕੀਤੀ ਹੈ ਇਸ ਗੱਲੋਂ।
ਬਿਲਕੁਲ। ਔਰ ਮੇਲੇ ਦੇ ਆਖਰੀ ਦਿਨ ਅਸੀਂ ਹੈਰਾਨ ਰਹਿ ਗਏ। ਮੈਨੂੰ ਥੋੜ੍ਹੀ ਦੇਰ ਬਾਹਰ ਮੈਂ ਦੇਖਿਆ ਕਿ ਦੇਖਾਂ ਕੀ ਹਾਲਾਤ ਨੇ, ਕਿ ਕੰਟਰੋਲ ਕਿਵੇਂ ਹੋ ਰਿਹਾ। ਉਹ ਜਦ ਅੰਦਰ ਦਾ ਰਸ਼ ਦੇਖਿਆ ਅਤੇ ਲਗਭਗ 1-1 ਕਿਲੋਮੀਟਰ ਦੋਹਾਂ ਪਾਸਿਆਂ ਨੂੰ ਨਹਿਰ ਦੇ ਉੱਤੇ ਕਾਰਾਂ ਲੱਗੀਆਂ ਹੋਈਆਂ ਅਤੇ ਸਾਡੇ ਅੰਕਲ ਜੀ ਨੇ ਜਿਹੜੇ ਕਾਰਾਂ ਲਾਉਂਦੇ ਸੀ, ਉਹ ਕਹਿੰਦੇ ਇੱਕ ਵੀ ਸਮੱਸਿਆ ਨਹੀਂ ਆਈ।
ਹਾਂ,
ਅਸੀਂ ਸਿਰ ਝੁਕਾ ਕੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਹ ਕਹਿੰਦੇ ਲੋਕਾਂ ਨੇ ਰੱਜ ਕੇ ਮੇਰੇ ਨਾਲ ਵੀ ਪਿਆਰ ਸ਼ੇਅਰ ਕੀਤਾ, ਉਹਨਾਂ ਨੂੰ ਵੀ ਜਾਣ ਲੱਗੇ ਕੁਛ ਨਾ ਕੁਛ ਦੇ ਕੇ ਗਏ।
ਔਰ ਰੈਸਟੋਰੈਂਟ 'ਚ ਵੀ ਕੋਈ ਪ੍ਰੋਬਲਮ ਨਹੀਂ ਹੈ, ਬੜੇ ਸਲੀਕੇ ਨਾਲ ਹਨਾ ਸਾਰੇ ਰਹੇ ਆ।
ਹਾਂ, ਰਸ਼ ਬਹੁਤ ਸੀ, ਰਸ਼ ਬਹੁਤ ਸੀ, ਫਿਕਰ ਸੀ ਸਾਨੂੰ ਕਿ ਇੰਨਾ ਰਸ਼ ਨੂੰ ਅਸੀਂ ਸਾਂਭਾਂਗੇ ਕਿਵੇਂ, ਪਰ ਪਤਾ ਨਹੀਂ ਤਾਂ ਆਉਣ ਵਾਲੀਆਂ ਰੂਹਾਂ ਹੀ ਇੰਨੀਆਂ ਪਿਆਰੀਆਂ ਨੇ ਕਿ ਉਹਨਾਂ ਨੇ ਸਾਂਝੇ ਘਰ ਦੇ ਪ੍ਰੋਗਰਾਮ ਨੂੰ ਆਪਣਾ ਬਣਾ ਲਿਆ।
ਹਾਂ। ਹਾਂਜੀ ਹਾਂਜੀ।
ਅਤੇ ਅਸੀਂ ਕਦੇ ਵੀ ਕੁਛ ਪਲੈਨ ਨਹੀਂ ਜੀ ਕਰਦੇ, ਪਰਮਾਤਮਾ ਜਿਵੇਂ ਜਿਵੇਂ ਦਿਖਾਈ ਜਾਂਦਾ। ਅਸੀਂ ਖਾਸ ਤੌਰ 'ਤੇ ਆਪਣੇ ਬੱਚਿਆਂ ਦਾ, ਦੋਸਤਾਂ ਮਿੱਤਰਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਜਿਹੜਾ ਰਵਾਇਤੀ ਢੰਗ ਹੈ ਮੇਲਿਆਂ ਦੇ, ਉਹ ਤੋਂ ਹਟ ਕੇ ਮੇਲੇ ਕਰਾਏ। ਅਸੀਂ ਕਿਸੇ ਤੋਂ ਕੋਈ ਦਾਨ ਨਹੀਂ ਲਿਆ, ਕੰਟਰੀਬਿਊਸ਼ਨ ਨਹੀਂ ਲਈ ਅਤੇ ਟੋਟਲ Sanjha Ghar ਪੰਜਾਬ ਦਾ ਹੀ ਇਹ ਮੇਲਾ ਸੀ ਅਤੇ ਲੋਕਾਂ ਨੇ ਰਲ ਕੇ ਜਿਹਨੂੰ ਮਾਣਿਆ, ਜਿਹਨੂੰ ਆਨੰਦ ਮਾਣਿਆ। ਆਉਣ ਵਾਲੇ ਸਮੇਂ 'ਚ ਵੀ ਸਾਡੇ ਜਿਹੜੇ ਪ੍ਰੋਗਰਾਮ ਨੇ, ਉਹ ਹਰ ਜਿਹੜਾ ਪ੍ਰੋਗਰਾਮ ਹੈ ਸਾਡਾ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਂਝਾਂ ਵਧਣ। ਹੁਣ ਇੱਥੇ ਆ ਰਹੇ ਦੁਕਾਨਦਾਰਾਂ ਦੀ ਐਸੀਆਂ ਸਾਂਝਾਂ ਸੀ ਵੀ ਉਹ ਇੱਕ ਪਰਿਵਾਰ ਦੀ ਤਰ੍ਹਾਂ ਛੱਡ ਰਹੇ ਸੀ, ਹੈ ਨਾ, ਵੀ 3 ਦਿਨ।
ਜਾਣ ਵੇਲੇ ਉਹ ਜੱਫੀਆਂ ਨਹੀਂ ਸੀ ਛੱਡਦੇ ਹਨਾ। ਔਰ ਉਹਨਾਂ ਦੀਆਂ ਆਪਸ 'ਚ ਦੇਖੋ, ਐਗਜ਼ੀਬਿਸ਼ਨ ਕਰਕੇ ਆਪਸ 'ਚ ਸਾਂਝਾਂ ਇਹੋ ਜਿਹੀਆਂ ਹੋ ਗਈਆਂ, ਪੰਜ ਜਾਣੇ ਤਾਂ ਕਹਿ ਗਏ ਕਿ ਅਗਲੀ ਵਾਰ ਸਾਡੀਆਂ ਸਟਾਲਸ ਵੀ ਇਕੱਠੀਆਂ ਚਾਹੀਦੀਆਂ ਨੇ ਕਿ ਅਸੀਂ ਇਕੱਠੇ ਰਹੀਏ।
ਉਹ ਕਹਿੰਦੇ ਅਸੀਂ ਤਾਂ ਇੰਜੋਏ ਕਰਨ ਆਉਂਦੇ ਹਾਂ, ਅਸੀਂ ਕੋਈ ਸਮਾਨ ਵੇਚਣ ਨਹੀਂ ਆਉਂਦੇ।
ਹਾਂ ਹਾਂ,
ਫਿਰ ਰਹਿਣ ਦਾ ਪ੍ਰਬੰਧ ਕੀਤਾ, ਬੜਿਆਂ ਨੇ ਫੋਨ ਕਰਕੇ, ਮੈਂ ਵੀ ਇਸ ਤਰ੍ਹਾਂ ਕਹਿੰਦੇ ਸਾਡਾ ਫਰਜ਼ ਸੀ, ਸਾਰਿਆਂ ਨੇ ਕਿਹਾ ਜੀ ਕਿ ਸਾਨੂੰ ਲੱਗਿਆ ਹੀ ਨਹੀਂ ਕਿ ਅਸੀਂ ਕਿਸੇ ਕਮਰਸ਼ੀਅਲ ਪਲੇਸ 'ਤੇ ਆਏ ਹਾਂ। ਸਭ ਨੂੰ ਰਿਹਾਇਸ਼ ਫਰੀ ਦਿੱਤੀ ਗਈ, ਵਧੀਆ ਮਾਹੌਲ ਦਾ ਸਭ ਨੇ ਆਨੰਦ ਮਾਣਿਆ।
ਹਾਂਜੀ, ਇਹ ਚੀਜ਼ ਸਾਰਿਆਂ ਨੇ ਕਹੀ ਹੈ ਵੀ ਇਹ ਸਾਡੇ ਲਈ ਇੱਕ ਵਧੀਆ ਆਊਟਿੰਗ ਤੇ ਮਨੋਰੰਜਨ ਸੀ।
ਅਤੇ
ਉਹਨਾਂ ਨੇ ਸੇਲ ਦੀ ਵੀ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ, ਕਹਿੰਦੇ ਅਸੀਂ ਇੰਜੋਏ ਕਰ ਰਹੇ ਹਾਂ।
ਹਾਂ ਉਹਨੇ ਹਾਂ ਸਾਡਾ ਵੀਰ ਗੁਰਜੰਟ, ਇਹਨਾਂ ਨੇ ਜਸ਼ਨ, ਉਹਨਾਂ ਨੇ ਇੰਨੀ ਮਿਹਨਤ ਕੀਤੀ ਸੋਸ਼ਲ ਮੀਡੀਆ 'ਤੇ ਤੁਹਾਡੇ ਤੱਕ, ਸਾਰਿਆਂ ਤੱਕ ਇਹ ਚੀਜ਼ ਪਹੁੰਚਾਉਣ ਨੂੰ। ਹੁਣੇ ਗੁਰਜੰਟ ਕਹਿ ਰਿਹਾ ਸੀ ਕਿ ਕਮਾਲ ਹੋ ਗਈ ਜੀ, 3 ਦਿਨ ਵਿਆਹ ਵਰਗਾ ਲੱਗਦਾ, ਵਿਆਹ 'ਚ ਵੀ ਇੰਨਾ ਮਜ਼ਾ ਨਹੀਂ ਆਉਂਦਾ ਜਿੰਨਾ ਇਹਦੇ ਵਿੱਚ ਮਜ਼ਾ, ਕਿਉਂਕਿ ਇਹਦੇ ਵਿੱਚ ਕੋਈ ਫਾਰਮੈਲਿਟੀ ਨਹੀਂ ਸੀ, ਸਾਰੇ ਪਿਆਰ ਮੁਹੱਬਤ ਨਾਲ ਆ ਰਹੇ ਸੀ, ਕਿਸੇ ਨੂੰ ਕੋਈ ਸਵਾਗਤ ਕਰਨ ਵਾਲਾ ਨਹੀਂ, ਕਿਸੇ ਨੂੰ ਕੋਈ ਵਿਦਾ ਕਰਨ ਵਾਲਾ ਨਹੀਂ।
ਹਾਂਜੀ,
ਸੋ ਇਹੀ ਗੱਲਾਂ ਨੇ ਸਾਨੂੰ ਜਿਹੜੀਆਂ ਕਈ ਵਾਰ ਅਸੀਂ ਚਰਚਾ ਜ਼ਰੂਰ ਕਰ ਲੈਂਦੇ ਹਾਂ ਕਿ ਆਹ ਗਲਤ ਹੋ ਗਿਆ, ਉਹ ਗਲਤ ਹੋ ਗਿਆ, ਪਰ ਅਸੀਂ ਕੁਛ ਨਵਾਂ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਹੈ ਨਾ ਜੀ।
ਤੁਸੀਂ ਇੱਕ ਮੈਂਬਰ ਦਾ ਨਾਂ ਲੈਣਾ ਭੁੱਲ ਗਏ। ਰੂਬੀ ਨੇ ਬਹੁਤ ਇੰਜੋਏ ਕੀਤਾ।
ਹਾਂ, ਰੂਬੀ ਨੇ ਗਿੱਧੇ 'ਚ ਜਾ ਕੇ ਨਾਲ ਡਾਂਸ ਕੀਤਾ ਸਾਡੀ ਨੇ, ਹੈ ਨਾ, ਅਤੇ ਕਮਾਲ ਸੀ ਜੀ। ਮੈਂ ਤਾਂ ਇਹ ਕਹੂੰਗਾ ਕਿ ਇਹ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਕੁਛ ਧੰਨਵਾਦ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਆਪਣੀਆਂ ਕਮੀਆਂ ਵੀ ਪਤਾ ਲੱਗੀਆਂ, ਉਹ ਕਮੀਆਂ ਨੂੰ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਸੁਧਾਰਾਂਗੇ।
ਬਿਲਕੁਲ ਜੀ।
ਤੋਂ ਅਗਲਾ ਮੇਲਾ ਜਿਹੜਾ ਅਸੀਂ ਸਾਡਾ ਜਿਹੜਾ ਵੈਸੇ ਰਵਾਇਤੀ ਤੌਰ 'ਤੇ ਆ ਰਿਹਾ ਸੀਗਾ, ਉਹ ਸੀਗਾ ਤੀਆਂ ਦਾ ਮੇਲਾ।
ਤੀਆਂ ਦਾ, ਹਾਂਜੀ।
ਕਾਫੀ ਜ਼ਿਆਦਾ ਥੱਕ ਗਏ ਅਤੇ ਬੈਠੇ ਬੈਠੇ ਆਪਾਂ ਰਾਤ ਨੂੰ ਗੱਲੇ ਕਰ ਰਹੇ ਸੀਗੇ, ਹੁਣ ਬੱਸ ਨਾ ਕਰੀਏ।
ਜ਼ਿਆਦਾ ਹੋ ਗਏ ਮੇਲੇ।
ਹਾਂ, ਪਰ ਹੈਰਾਨੀ ਗੱਲ ਹੋਈ ਕਿ ਦੂਸਰੇ ਦਿਨ ਇੱਕ ਬਹੁਤ ਵੱਡਾ ਪਰਿਵਾਰ ਸਾਡੇ ਪਿੰਡ ਦਾ ਉਹ ਆਇਆ ਅਤੇ ਉਹਦੇ 'ਚ ਕੁੜੀਆਂ ਆਈਆਂ, ਭਾਜੀ ਤੁਸੀਂ ਸਾਨੂੰ ਪਛਾਣਿਆ, ਦੀਦੀ ਕਿੱਥੇ ਆ, ਪਛਾਣਿਆ, ਅਸੀਂ ਪਿਛਲੀ ਵਾਰ ਤੀਆਂ ਦੇ ਮੇਲੇ 'ਤੇ ਆਏ ਸੀ, ਐਤਕੀ ਤੀਆਂ ਦੀ ਕਿਹੜੀ ਡੇਟ ਰੱਖੀ ਆ?
ਹਾਂ
ਮੈਂ ਕਿਹਾ ਲੈ ਕਰ ਲਓ ਗੱਲ, ਹੁਣ ਆਪਾਂ ਕਿੱਥੇ ਮੇਲੇ ਬੰਦ ਕਰ ਲਾਂਗੇ।
ਹਾਂ,
ਜਦੋਂ ਉਹਨਾਂ ਨੂੰ ਕਿਹਾ ਭਾਈ ਕਰਾਉਣਾ ਹੀ, ਅਸੀਂ ਤਾਂ ਡੇਟ ਉਡੀਕਦੇ ਹਾਂ, ਹੈ ਨਾ। ਇਸ ਤਰ੍ਹਾਂ ਦੇ ਚਾਅ ਵੇਖ ਕੇ ਇੰਝ ਲੱਗਦਾ ਕਿ ਸ਼ਾਇਦ ਸੱਚੀ ਮੁੱਚੀ ਪੰਜਾਬ ਨੂੰ ਇਸ ਤਰ੍ਹਾਂ ਦੇ ਨਵੇਂ ਕੰਸੈਪਟ ਦੀ ਲੋੜ ਸੀ, ਜਿਹੜਾ ਪਰਮਾਤਮਾ ਨੇ ਸਾਡੀ ਸ਼ਾਇਦ ਡਿਊਟੀ ਲਾਈ ਹੈ।
ਅਤੇ ਅਸੀਂ ਹਰ ਰੋਜ਼ ਹੋਰ ਆਨੰਦਿਤ, ਹੋਰ ਆਨੰਦਿਤ ਸ਼ੁਕਰਾਨੇ ਨਾਲ ਭਰਦੇ ਜਾ ਰਹੇ ਹਾਂ।
ਹਾਂਜੀ। ਨਹੀਂ, ਆਪਾਂ ਦੇਖਿਆ ਜਿਹੜਾ ਪਹਿਲੇ ਦਿਨ ਸੀਗਾ ਪ੍ਰੀਤੋ ਬਠਿੰਡਾ ਗਰੁੱਪ, ਜਦ ਉਹਨਾਂ ਨੇ ਬੜੀਆਂ ਸਾਫ਼ ਸੁਥਰੀਆਂ ਬੋਲੀਆਂ ਪਾਈਆਂ ਤੇ ਨਾਲ ਆਪਣੀਆਂ ਭੈਣਾਂ ਵੀ ਲੱਗ ਗਈਆਂ।
ਬਿਲਕੁਲ।
ਉਹ ਚੀਜ਼ ਨੂੰ ਦੇਖ ਕੇ ਲੱਗਦਾ ਵੀ ਨਹੀਂ, ਅਸੀਂ ਕਿਵੇਂ ਹੋਰ ਇਹਦੇ ਵਿੱਚ ਸਹਿਯੋਗੀ ਬਣੀਏ, ਹੈ ਨਾ,
ਹਾਂ, ਕਿਵੇਂ ਹੋਰ ਇਹਨੂੰ ਬਿਹਤਰ ਬਣਾਇਆ ਜਾਵੇ, ਸੌਖਾ ਬਣਾਇਆ ਜਾਵੇ, ਕਿਉਂਕਿ ਔਖਾ ਹੋ ਜਾਂਦਾ ਜੀ।
ਬਿਹਤਰ ਬਣਾਈਏ, ਸੌਖਾ। ਹਾਂ।
ਹਾਲੇ ਤੱਕ ਤਾਂ ਪਰਮਾਤਮਾ ਦੀ ਕਿਰਪਾ ਹੈ ਕਿ ਬੱਚੇ ਸਾਥ ਦਿੰਦੇ ਨੇ। ਫਾਈਨੈਂਸ਼ੀਅਲੀ ਤੌਰ 'ਤੇ ਇਹ ਇਕੱਲਿਆਂ ਨੂੰ ਕਰਾਉਣਾ ਔਖਾ ਹੈ, ਪਰ ਹਾਂ ਹੁਣ ਅਸੀਂ ਦੇਖ ਰਹੇ ਹਾਂ ਕਿ ਇਹਦਾ ਕੀ ਹੱਲ ਕੱਢਿਆ ਜਾਵੇ, ਕਿਉਂਕਿ ਮੇਲੇ ਲੱਗਣੇ, ਇਕੱਠ ਹੋਣੇ ਤਾਂ ਬੜੇ ਜ਼ਰੂਰੀ ਨੇ।
ਹਾਂਜੀ। ਜ਼ਿਆਦਾ ਫਿਰ ਲੰਬੀ ਦੇਰ ਨਹੀਂ ਕਰਵਾ ਸਕਦੇ ਨਾ, ਇੱਕ ਦੋ ਤਾਂ ਮੇਲੇ ਹੋ ਜਾਂਦੇ ਆ।
ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਜੀ, ਬਹੁਤੀਆਂ ਲੰਮੀਆਂ ਸਕੀਮਾਂ ਤਾਂ ਕੀ ਲੈਣੇ, ਜੋ ਦਾਤਾ ਚਾਹੂ ਹੋ ਜਾਣਾ। ਕਾਫੀ ਜ਼ਿਆਦਾ ਆਸਾਰ ਤਾਂ ਇਹੀ ਲੱਗਦੇ ਨੇ। ਅਸੀਂ ਤਾਂ ਹੈਰਾਨ ਸੀ, ਕੋਲ ਹੋਰ ਦੋਸਤ ਮਿੱਤਰ ਆ ਗਏ ਕੱਲ੍ਹ ਸ਼ਾਮ ਨੂੰ, ਸਾਡੇ ਮਿੱਤਰ ਨੇ ਗਿੱਲ ਸਾਹਿਬ, ਉਹ ਕਹਿੰਦੇ ਜੀ ਡੇਟ ਚੈੱਕ ਕਰੋ ਅਗਸਤ ਵਾਲੀ, ਕਿਹੜਾ ਦਿਨ ਰੱਖਣਾ।
ਹਾਂ, ਤੀਆਂ ਦੀ ਡੇਟ ਵੀ ਚੈੱਕ ਕਰਨ ਲੱਗ ਗਏ।
ਫਿਰ ਸੋਚਿਆ ਵੀ ਦੇਖੋ ਇੱਕ ਚਾਅ ਆ, ਸਾਰੇ ਸਹਿਯੋਗ ਦਿੰਦੇ ਨੇ। ਬਿਲਕੁਲ ਮੋਸਟ ਲਾਈਕਲੀ ਲੱਗਦਾ ਹੈ ਕਿ ਤੀਆਂ ਦਾ ਮੇਲਾ ਵੀ ਆਪਾਂ ਨੂੰ ਕਰਾਉਣਾ ਹੀ ਪੈਣਾ। ਅਤੇ
ਦੇਖੋ, ਜ਼ਿੰਦਗੀ 'ਚ ਇਹ ਚੀਜ਼ਾਂ ਖੁਸ਼ੀਆਂ ਵੀ ਲਿਆਉਂਦੀਆਂ, ਕਿਉਂਕਿ ਹਮੇਸ਼ਾ ਜਦ ਮੂਹਰੇ ਨੂੰ ਦੇਖਦੇ ਆ ਕੋਈ ਚੀਜ਼ ਹੋਵੇ ਤਾਂ ਤੁਹਾਨੂੰ ਜਿਉਣ ਦੀ ਵੀ ਹੋਰ ਚਾਅ ਜਿਹਾ ਚੜਿਆ ਰਹਿੰਦਾ ਆ, ਹਨਾ, ਇਹ ਨਿੱਕੇ ਨਿੱਕੇ ਮੇਲੇ।
ਬਿਲਕੁਲ, ਪਿਛਲੇ ਮੇਲੇ 'ਤੇ ਤੀਆਂ ਦੇ 'ਤੇ ਆਪਾਂ ਬੀਬੀਆਂ ਦੀ ਖੇਡਾਂ ਕਰਾਈਆਂ, ਉਹ 'ਚ ਕਿੰਨਾ ਫਨ ਹੋਇਆ, ਘੜੇ ਰੱਖ ਕੇ ਭੱਜਣਾ, ਰੱਸਾ ਕਸ਼ੀ, ਰੱਸੀ ਟੱਪਣਾ, ਹੈ ਨਾ।
ਹਾਂ। ਐਤਕੀ ਆਪਾਂ ਪੁੱਛ ਵੀ ਸਕਦੇ ਆ ਵੀ ਹੋਰ ਲੇਡੀਜ਼ ਦੀਆਂ ਗੇਮ ਕਿਹੜੀਆਂ, ਪਰ ਪੁਰਾਣੀ ਟਾਈਮ ਦੀਆਂ ਹੋਣ, ਕੋਈ ਨਵੀਆਂ ਤਾਂ ਨਹੀਂ।
ਬਿਲਕੁਲ। ਹਾਂ, ਅਸੀਂ ਤੁਹਾਡੇ ਕੋਲੋਂ ਵੀ ਇਹ ਗੱਲ ਪੁੱਛਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਮੇਲਿਆਂ ਬਾਰੇ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਅਤੇ ਨਾਲ ਦੀ ਨਾਲ ਕਮੈਂਟ ਦੇ ਵਿੱਚ ਤੁਸੀਂ ਇਹਦਾ ਹਿੱਸਾ ਵੀ ਬਣ ਸਕਦੇ ਹੋ।
ਹਾਂਜੀ।
ਕਿਵੇਂ ਸਹਿਯੋਗ ਵੀ ਦਿਓ, ਸੁਝਾਅ ਵੀ ਦਿਓ ਅਤੇ ਵਲੰਟੀਅਰ ਦੇ ਤੌਰ 'ਤੇ ਵੀ ਤੁਸੀਂ ਸ਼ਾਮਲ ਹੋ ਸਕਦੇ ਹੋ ਟੀਮ ਦੇ ਨਾਲ, ਕਿਉਂਕਿ ਕੋਈ ਸੰਸਥਾ ਤਾਂ ਹੈ ਨਹੀਂ, ਅਸੀਂ ਤਾਂ ਬਸ ਇੱਕ ਭਾਈਚਾਰਾ ਜਿਹਾ ਨਵਾਂ ਕ੍ਰੀਏਟ ਹੋ ਰਿਹਾ, ਉਹਦੇ 'ਚ ਬੜਾ ਸਿੰਪਲ ਜਿਹਾ, ਸਾਦਾ ਜਿਹਾ ਦਿਨ ਵਧੀਆ ਲੰਘ ਰਿਹਾ ਅਤੇ ਸਾਡੇ ਰੈਸਟੋਰੈਂਟ ਦੀ ਟੀਮ ਨੇ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਅਤੇ ਬਸ ਸਭ ਕੁਛ
ਹਿੱਸਾ ਬਣੋ, ਸਾਨੂੰ ਸੁਝਾਅ ਵੀ ਦਿਓ ਕਿ ਅਸੀਂ, ਹਾਂ। ਹਾਂਜੀ। ਹੂੰ। ਬਹੁਤ ਜ਼ਿਆਦਾ ਜੀ। ਪਰ ਟੀਮ ਖੁਸ਼ ਬਹੁਤ ਆ, ਕਹਿੰਦੇ ਸਾਨੂੰ ਇੰਨੀ ਖੁਸ਼ੀ ਆ ਕਿ ਅਸੀਂ ਵਧੀਆ ਖਾਣਾ ਦਿੱਤਾ ਸਭ ਨੂੰ, ਫੂਡ ਵਾਕਈ, ਹਾਂ।
ਕਰ। ਹਾਂ, ਖਾਣੇ ਦੀ ਬੜੀ ਤਾਰੀਫ ਹੋਈ, ਬਹੁਤ ਜ਼ਿਆਦਾ ਲੋਕੀ ਆਪ ਜਾ ਕੇ ਕਹਿ ਕੇ ਭਾਜੀ ਖਾਣਾ ਬਹੁਤ ਵਧੀਆ ਸੀ। ਚਲੋ ਜੀ, ਇੱਥੇ ਕੋਸ਼ਿਸ਼ ਹੁੰਦੀ ਹੈ ਆਪਣੀ, ਉਹਨਾਂ ਕੋਸ਼ਿਸ਼ਾਂ ਨੂੰ ਪਰਮਾਤਮਾ ਸਫਲਤਾ ਬਖਸ਼ਦਾ ਅਤੇ ਆਲਵੇਜ਼ ਜਿਹੜੀ ਜ਼ਿੰਦਗੀ ਹੈ ਨਾ, ਇਹ ਵਗਦੇ ਦਰਿਆ ਵਰਗੀ ਹੋਣੀ ਚਾਹੀਦੀ ਆ। ਕੁਛ ਵਿਛੜਨੇ ਵੀ ਚਾਹੀਦੇ ਨੇ ਅਤੇ ਕੁਛ ਨਵੇਂ ਜੁੜਨੇ ਵੀ ਚਾਹੀਦੇ ਨੇ। ਇਸ ਮੇਲੇ ਦੇ ਦੌਰਾਨ ਕੁਛ ਕਈਆਂ ਨਾਲ ਵਧਾਈ ਵੀ ਲਈ ਅਤੇ ਕਈ ਨਵੇਂ ਜੁੜੇ। ਇਸੇ ਤਰ੍ਹਾਂ ਇਹ ਸਿਲਸਿਲਾ ਅੱਗੇ ਚੱਲਦਾ ਰਹੂਗਾ। ਜੇ ਰੁਕ ਗਏ, ਖੜ੍ਹ ਗਏ ਤਾਂ ਕਹਿੰਦੇ ਤਾਜ਼ਾਪਣ ਚਲਾ ਜਾਂਦਾ। ਆਉਣ ਵਾਲੇ ਸਮੇਂ 'ਚ ਇਸੇ ਉਮੀਦ ਨਾਲ, ਇਸੇ ਹੁੰਗਾਰੇ ਦੀ ਆਸ ਨਾਲ, ਕਿਉਂਕਿ ਸੱਚਮੁੱਚ ਜਦੋਂ ਬਾਹਰ ਨਿਕਲ ਕੇ ਮੈਂ ਵੇਖਿਆ ਰਸ਼ ਨੂੰ ਮੇਲੇ ਵਾਲੇ ਦਿਨ, ਤਾਂ ਹੱਥ ਜੁੜ ਗਏ ਕਿ ਸੱਚੇ ਪਾਤਸ਼ਾਹ, ਐਡੀ ਤਾਂ ਔਕਾਤ ਨਹੀਂ ਸੀ ਕਿ ਇੱਕ ਸਾਂਝੇ ਘਰ ਦੇ ਸਿੰਪਲ ਜਿਹੇ ਸੱਦੇ 'ਤੇ ਹਜ਼ਾਰਾਂ ਹੀ ਲੋਕ ਪਰਿਵਾਰਾਂ ਸਮੇਤ ਆ ਜਾਣ।
ਹੂੰ। ਔਰ ਬਹੁਤ ਲੇਟ ਨਾਈਟ ਤੱਕ, 10:30 ਵਜੇ ਤੱਕ ਵੀ ਕਸਟਮਰ ਸੀਗੇ, ਬਹੁਤ ਲੇਟ ਨਾਈਟ ਤੱਕ ਰਹੇ।
10:30 ਵਜੇ ਤੱਕ ਬਿਲਕੁਲ ਚੱਲਣਾ।
ਸੋ ਸਭ ਨੂੰ ਰਿਕੁਐਸਟ ਹੈ ਕਿ ਸਾਨੂੰ ਆਪਣੇ ਸੁਝਾਵਾਂ ਰਾਹੀਂ ਵੀ ਤੁਸੀਂ ਸਾਡੇ ਸਹਿਯੋਗੀ ਬਣ ਸਕਦੇ ਹੋ। ਕਮੈਂਟ ਜ਼ਰੂਰ ਕਰਿਆ ਕਰੋ, ਪੋਜ਼ੀਟਿਵ ਨੈਗੇਟਿਵ ਚੀਜ਼ਾਂ ਜ਼ਰੂਰ ਦੱਸੋ, ਤਾਂ ਹੀ ਅਸੀਂ ਇਹ ਚੀਜ਼ਾਂ ਨੂੰ ਇੰਪਰੂਵ ਕਰਕੇ ਅੱਗੇ ਵਧਾਂਗੇ ਨਾ।
ਬਿਲਕੁਲ, ਸਾਡਾ YouTube channel Sanjha Ghar Punjab, ਇਸ ਤਰ੍ਹਾਂ ਇੰਸਟਾਗ੍ਰਾਮ, ਫੇਸਬੁੱਕ, ਕਿਉਂਕਿ ਅੱਜ ਕੱਲ੍ਹ ਦਾ ਯੁੱਗ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਇਹਦੇ ਰਾਹੀਂ ਤੁਹਾਡੇ ਨਾਲ।
ਸਾਨੂੰ ਗੁਰਪ੍ਰੀਤ ਭੰਗੂ ਭੈਣ ਜੀ ਦਾ ਸਪੈਸ਼ਲ thank you.
ਹਾਂ, ਇੱਕ ਗੱਲ ਜ਼ਰੂਰ ਰਹਿ ਗਈ ਹੈ, ਇਸ ਮੇਲੇ ਦੇ ਦੌਰਾਨ ਜਿਹੜਾ ਸਭ ਤੋਂ ਵੱਡਾ ਸਹਿਯੋਗ ਸਾਨੂੰ ਮਿਲਿਆ ਕਿ ਸਾਡੀ ਵੱਡੀ ਭੈਣ ਤਿੰਨੇ ਦਿਨ ਸਾਡੇ ਕੋਲ ਰਹੀ, ਸੱਚੀ ਮੁੱਚੀ।
ਹਾਂਜੀ, ਸਹੀ ਗੱਲ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਇੰਨੀ ਸਪੋਰਟ ਕੀਤੀ ਆ ਉਹਨਾਂ ਨੇ ਤਾਂ।
ਔਰ ਪੰਜਾਬ ਦੀਆਂ ਮਸ਼ਹੂਰ ਐਕਟਰਸਸ ਨੇ, ਮੈਡਮ ਰਿਸ਼ੀ ਨੇ, ਰੂਪੀ ਭੈਣ ਨੇ ਅਤੇ ਇੱਕ ਦੂਸਰੇ ਭੈਣ ਨੇ ਹੋਰ ਸੀਮਾ ਕੌਸ਼ਲ, ਅਤੇ ਉਹਨਾਂ ਨੇ ਵੀਡੀਓ ਬਣਾ ਬਣਾ ਕੇ ਮੇਲੇ ਦਾ ਪ੍ਰਚਾਰ ਕੀਤਾ, ਹੈ ਨਾ, ਪੂਰੀ ਕਰ।
ਸੀਮਾ ਕੌਸ਼ਲ, ਹਾਂਜੀ, ਉਹਨਾਂ ਦੇ ਆਉਣ ਦੀ ਕੋਸ਼ਿਸ਼ ਵੀ ਸੀ, ਪਰ ਕੁਛ ਉਹਨਾਂ ਦੇ ਰੁਝੇਵੇਂ ਇੱਦਾਂ ਦੇ ਹੁੰਦੇ ਆ ਕਿ ਪੋਸੀਬਲ ਨਹੀਂ ਸਾਰੇ ਆ ਸਕਣ।
ਅਤੇ ਗੁਰਪ੍ਰੀਤ ਭੈਣ ਜੀ ਨੇ ਤਾਂ ਜਿਵੇਂ ਆਪਣਾ ਆਪ ਹੀ ਝੋਕਤਾ ਇਸ ਮੇਲੇ ਦੇ ਵਿੱਚ, ਹਰ ਚੀਜ਼ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦਾ ਸਤਿਕਾਰ, ਜਿਹੜਾ ਵੀ ਕਲਾਕਾਰ ਆਉਂਦਾ ਸੀ ਅਤੇ ਕਿੰਨੀ ਕਿੰਨੀ ਦੂਰੋਂ ਲੋਕ ਉਹਨਾਂ ਨਾਲ ਫੋਟੋ ਖਿਚਾਉਣ ਆਏ, ਕਿਵੇਂ ਆਮ ਕਦੇ ਕੋਈ ਡਾਊਨ ਟੂ ਅਰਥ ਕਹੋ,
ਹਾਂਜੀ ਹਾਂਜੀ, ਔਰ ਕਿਸੇ ਨੂੰ ਵੀ ਜਵਾਬ ਨਹੀਂ। ਕਈ ਵਾਰ ਮੈਨੂੰ ਲੱਗਦਾ ਸੀ ਕਿ ਉਹ ਥੱਕ ਗਏ ਆ।
ਵਿਚਾਰੇ ਸਮਝਾਉਣ ਲੱਗ ਜਾਂਦੇ ਸੀ, ਹੌਸਲਾ ਦੇਣ ਲੱਗ ਜਾਂਦੇ ਸੀ, ਕਿਉਂਕਿ ਸਾਫ਼ ਸਪਸ਼ਟ ਇਨਸਾਨ ਨੇ।
ਹਾਂ, ਹਾਂਜੀ,
ਸੋ ਸਾਡੀ ਭੈਣ ਦਾ ਵੀ ਤਹਿ ਦਿਲ ਤੋਂ ਧੰਨਵਾਦ, ਸਵਰਨ ਭੰਗੂ ਵੀਰ ਉਹਨਾਂ ਦਾ ਅਤੇ ਹੋਰ ਜਿਹੜੇ ਦੋਸਤ ਮਿੱਤਰਾਂ ਨੇ ਆ ਕੇ ਸਹਿਯੋਗ ਦਿੱਤਾ ਸਾਨੂੰ, ਅਤੇ ਰਿਣੀ ਆ ਜੀ ਸਾਰਿਆਂ ਦੇ।
ਸਾਰਿਆਂ ਦਾ ਸਾਡੇ।
ਇੰਨਾ ਪਿਆਰ ਮੁਹੱਬਤ ਪੰਜਾਬ 'ਚ ਆ ਕੇ ਮਿਲਦਾ, ਇਹਦੇ ਨਾਲ ਹੌਸਲਾ ਵੀ ਮਿਲਦਾ।
ਹਾਂ,
ਆਉਣ ਵਾਲੇ ਸਮੇਂ 'ਚ ਫਿਰ ਇਸੇ ਤਰ੍ਹਾਂ ਆਪਾਂ ਰੂਬਰੂ ਹੁੰਦੇ ਰਹਾਂਗੇ, ਮੇਲੇ ਵੀ ਹੁੰਦੇ ਰਹਿਣ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ, ਨਵੀਆਂ ਸਾਂਝਾਂ ਬਖਸ਼ੇ। ਇਸ ਮੇਲੇ ਨੇ ਬੜੀਆਂ ਨਵੀਆਂ ਸਾਂਝਾਂ ਬਣਾਈਆਂ ਨੇ, ਸਾਂਝਾਂ ਦੀ ਗਹਿਰਾਈ ਵਧਾਈ ਹੈ। ਅਤੇ ਆਉਣ ਵਾਲੇ ਸਮੇਂ 'ਚ ਫਿਰ ਮਿਲਦੇ ਰਹਾਂਗੇ ਜੀ। ਤਹਿ ਦਿਲ ਤੋਂ ਇੱਕ ਵਾਰ ਫਿਰ ਸਾਰਿਆਂ ਦਾ, ਮੇਲੇ 'ਚ ਸ਼ਾਮਲ ਹੋਣ ਵਾਲਿਆਂ ਦਾ, ਵਪਾਰਕ ਤੌਰ 'ਤੇ ਸ਼ਾਮਲ ਹੋਣ ਵਾਲਿਆਂ ਦਾ, ਸਮਾਜਿਕ ਤੌਰ 'ਤੇ ਸ਼ਾਮਲ ਹੋਣ ਵਾਲਿਆਂ ਦਾ, ਸੱਭਿਆਚਾਰਕ ਤੌਰ 'ਤੇ ਸ਼ਾਮਲ ਹੋਣ ਵਾਲਿਆਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।
ਹਾਂਜੀ, ਤੇ ਮਿਲਦੇ ਹਾਂ ਜੀ ਅਗਲੇ ਮੇਲੇ ਦੇ ਵਿੱਚ।
ਬਹੁਤ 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 ਮਿਹਰਬਾਨੀ ਜੀ।